किसान दोस्तों सब तो पहला वाहेगुरु जी का खालसा वाहेगुरु जी की फतेह आज ਦੇ ਇਸ ਲਾਈਵ ਤੇ ਵੀਡੀਓ ਦਿਰਾਹੀ ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ कई तरह दया एप वालों जेड़िया इंटैलीजेंस दियापा ने उन्ह तो बहुत बदा चढ़ा के अपने बारे बोलिया जा रहा दसिया जा रहा है सब तो पहला तो मैं दसना चाहना का दोस्तों इस सब ਐਡਵਾਂਸਿੰਗਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਖਾਬ ਵਰਤਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਕਰਨਗੀਆਂ ਅੱਗੇ ਵੀ ਕਿਉਂਕਿ ਜਿਹੜਾ ਇੰਜੀਨ ਆਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਰਾ ਉਹ ਆਪਣੇ ਵਾਸਤੇ ਇਹ ਚੰਗੀ ਗੱਲ ਜਾਂ ਆਪਣੀ ਉਸਤਤ ਦੀ ਗੱਲ ਕਿਵੇਂ ਕਰ ਸਕਦੀਆਂ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੀ ਖਾਤਰ ਜੇ ਤੁਸੀਂ ਇਹਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਤੇ ਆਪਾਂ ਇਹ ਫੈਸਲਾ ਲਿਆ ਸੀ ਕਿ ਅਸੀਂ ਪਾਣੀ ਉਹ ਨਹੀਂ ਦੇ ਤੱਕ ਨਹੀਂ ਬਿਲਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਹਾਣੀ ਕੋ ਜਾਣਗੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ ਉਹ ਨਹੀਂ ਜਰ ਤੱਕ ਪਾਣੀ ਨਹੀਂ ਪੀਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਗਜੀਤ ਸਿੰਘ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਹਦੇ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਆ ਅੰਮ੍ਰਿਤਸਰ ਦੀ ਸਾਰੀ ਅਸੀਂ ਦੀ ਪਰਭਾਈ ਕਰਨ ਲਈ ਤਿਆਰ ਆਇਆ ਫਿਰ ਆਪਾਂ ਬਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਡੱਲੇয়াল ਨੇ ਮਰਨ ਦਾ ਅਧਿਕਾਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਕਿ ਜੀ ਡੱਲੇ ਵਾਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਣਾ ਹੈ ਫਲਾਣਾ ਬੜੀਆਂ ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪ ਦੀ ਗੱਲ 'ਚ ਟਿੱਪਣੀ ਕੀਤੀ ਸੁਪਰੀਮ ਕੋਰਟ ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਇਹ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੋਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰੱਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜੇ ਢੱਲੇ ਵਾਲੇ ਦਾ ਚੰਗਾ ਲੱਗਦਾ ਸੀ ਆ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ ਸੁਪਰੀਮ ਕੋਰਟ ਦੀ ਸਮਝ ਚ ਤਾਂ ਫਿਰ ਉਹ ਰੱਟ ਕਿਉਂ ਨਹੀਂ ਪਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੀ ਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਜ ਸੁਪਰੀਮ ਕੋਰਟ ਦੇ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲਿਆਲ ਜੀ ਦੀ ਸਿਹਤ ਬਹੁਤ ਇੰਪੋਰਟੈਂਟ ਆ ਉਹ ਆਫ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਤੇ ਸਰਕਾਰ ਤੇ ਵੀ ਪ੍ਰੈਸ਼ਰਾਈਜ਼ ਸੀ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੁਛ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੋਂ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇਥੇ ਕਹਿਣਾ ਖਿਚਾਉਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਇਹ ਐਸ ਹੈ ਮੇਰੀ ਜ਼ਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀਆਂ ਲਿਖੀ ਕਿ ਭਾਈ ਇਹ ਇੰਨਾ ਇੰਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਚ ਸਮਝੋ ਤੇ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇ ਵਾਲ ਬਹੁਤ ਚੰਗਾ ਹੈ ਉਹ ਜੇ ਡੱਲੇ ਵਾਲ ਬਹੁਤ ਚੰਗਾ ਹੈ ਅਫਰ ਦਨਿਆਲ ਮਾੜੀਆਂ ਮੰਗਾਂ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਹੈ ਕਿ ਕਿਸਾਨਾਂ ਦੀਆਂ ਜੈਨਨ ਮੰਗਾਂ ਉਠਾਉਂਦਾ ਹੈ ਤਾਂ ਜੇ ਸਾਡੀ ਮੰਗ ਜੈਨਨ ਹੈ ਤਾਂ ਕਿਉਂ ਨਹੀਂ ਮਾਣਯੋਗ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹੀਆਂ ਐਪਾਂ ਦੇ ਥਰੂ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਬਹੁਤ ਤਰ੍ਹਾਂ ਦੀਆਂ ਚਾਲਾਂ ਚਲੀਆਂ ਜਾ ਰਹੀਆਂ ਇਹਦੇ ਤੋਂ ਸੰਭਲਣ ਦੀ ਕੋਸ਼ਿਸ਼ ਕਰੋ ਇਹ ਤੋਂ ਬਚਨ ਦੀ ਕੋਸ਼ਿਸ਼ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹੋ ਜਿਹੀਆਂ ਚਾਲਾਂ ਚੱਲਣਗੇ ਸੋ ਮੈਂ ਸਾਰੇ ਐਸਕੇਮ ਦੇ ਸਾਥੀਆਂ ਨੂੰ ਐਸਕੇਮ ਨੌਨ ਪੋਲੀਟਿਕਲ ਦੇ ਸਾਥੀਆਂ ਨੂੰ ਸਾਰੇ ਬੀਕੇਯੂ ਇਕਤਾ ਸਿੱਧੂਪੁਰ ਦੇ ਸਾਡੇ ਨੌਜਵਾਨ ਵੀਰ ਸਾਡੇ ਅਬਜ਼ਰਵ ਸਾਡੀਆਂ ਭੈਣਾਂ ਨੂੰ ਬੇਅਤੀ ਕਰਦਾ ਕਿ ਅਜਿਹੀਆਂ ਐਪਾ ਦਿੱਤੇ ਜੇ ਕੋਈ ਅਜਿਹੀ ਗੱਲ ਆਉਂਦੀ ਹੈ ਆਪਣੇ ਪ੍ਰਤੀ ਉਹਨੂੰ ਇਗਨੋਰ ਕਰੋ ਉਹਨੂੰ ਉਹਨੂੰ ਮਤਲਬ ਡਿਲੀਟ ਕਰਨ ਦੀ ਕੋਸ਼ਿਸ਼ ਕਰੋ ਔਰ ਜਿਹੜਾ ਵੀ ਕਿਸੇ ਸਾਡੇ ਵੀਰ ਨੇ ਸਾਡੇ ਪੇਜਾਂ ਦੇ ਉੱਤੋਂ ਇਹ ਚਲਾਇਆ ਹੈ ਉਹਨਾਂ ਦੀ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਿ ਉਹਨਾਂ ਨੇ ਸਾਡੇ ਪੇਜ ਤੋਂ ਇਹ ਗੱਲਾਂ ਨੂੰ ਕਿਉਂ ਮਤਲਬ ਫਲਾਉਣ ਦੀ ਕੋਸ਼ਿਸ਼ ਕੀਤੀ ਹੈ ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ